ਸਤਿ ਸ੍ਰੀ ਅਕਾਲ ਜੀ। ਠੱਗੀ ਦਾ ਨਵਾਂ ਤਰੀਕਾ ਆਇਆ ਤੇ ਉਹ ਤਰੀਕਾ ਇਹਨਾਂ ਜੋੜੀ ਨੇ ਲੱਭਿਆ। ਇਹ ਜੋੜੀ ਆ ਪਿੰਡ ਝਾੜੀ ਵਾਲੇ ਦੀ, ਜ਼ਿਲ੍ਹਾ ਫਰੀਦਕੋਟ। ਇਹ ਬੰਦੇ ਦਾ ਨਾਮ ਹੈਗਾ ਹਰਪ੍ਰੀਤ ਹੈਪੀ। ਇਹ ਦੋਨੇ ਜਾਣੇ ਘਰ ਵਾਲੀ ਤੇ ਘਰ ਵਾਲਾ ਨੇ। ਇਹ ਪਿੰਡਾਂ ਦੇ ਵਿੱਚ ਜਾ ਕੇ ਆਵਾਜ਼ ਦਵਾਉਂਦੇ ਨੇ, ਆਵਾਜ਼ ਦਵਾ ਕੇ ਪਿੰਡਾਂ 'ਚੋਂ ਪੈਸੇ ਇਕੱਠੇ ਕਰਦੇ ਨੇ ਤੇ ਕਹਿੰਦੇ ਨੇ ਸਾਡੇ ਮੁੰਡੇ ਦਾ ਆਪਰੇਸ਼ਨ ਹੋਣਾ, ਉਹਦੇ ਗੁਰਦੇ ਖਰਾਬ ਨੇ, ਉਹਦੇ ਗੁਰਦਿਆਂ ਤੇ ਪਹਿਲਾਂ 16 ਲੱਖ ਰੁਪਈਆ ਲੱਗਾ ਤੇ ਹੁਣ ਪਾਈਪਾਂ ਕੱਢਣ ਤੇ 1,56,000 ਰੁਪਈਆ ਚਾਹੀਦਾ। ਇਹ ਦੋਨੇ ਜਾਣੇ ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਨੇ ਹੈਗੇ, ਹਰਪ੍ਰੀਤ ਹੈਪੀ ਆ। ਇਹ ਦੋਨੇ ਜਾਣੇ ਚਿੱਟੇ ਦੇ ਆਦੀ ਨੇ, ਨਸ਼ੇ ਦੇ ਆਦੀ ਨੇ। ਇਹਨਾਂ ਦੇ ਮੈਂ ਪਿੰਡ ਚੋਂ ਮੋਹਤਬਾਰ ਬੰਦਿਆਂ ਤੋਂ ਵੀ ਪਤਾ ਕੀਤਾ, ਮੋਹਤਬਾਰ ਬੰਦਿਆਂ ਦਾ ਕਹਿਣਾ ਕਿ ਇਹਨਾਂ ਨੂੰ ਜਿੱਥੇ ਵੀ ਮਿਲਦੇ ਆ ਫੜ ਕੇ ਬੰਨ੍ਹ ਲਓ ਤੇ ਬੰਨ੍ਹ ਕੇ ਇਹਨਾਂ ਨੂੰ ਆਪਣੇ ਥਾਣੇ ਦੇ ਵਿੱਚ ਪੁਲਿਸ ਨੂੰ ਇਤਲਾਹ ਦੇ ਕੇ ਇਹਨੂੰ ਪੁਲਿਸ ਨੂੰ ਫੜਾਓ। ਵੀਰੋ, ਇਹਨਾਂ ਠੱਗਾਂ ਤੋਂ ਬਚੋ। ਆਪਣੇ ਜੀਰੇ ਏਰੀਏ ਦੇ ਵਿੱਚ ਪਿੰਡਾਂ ਦੇ ਵਿੱਚ ਫਿਰਦੇ ਨੇ, ਵੱਖ-ਵੱਖ ਧਾਰਮਿਕ ਸੰਸਥਾਵਾਂ ਤੇ ਫਿਰਦੇ ਨੇ, ਧਾਰਮਿਕ ਸੰਸਥਾਵਾਂ ਤੇ ਜਾ ਕੇ ਇਹ ਪੈਸੇ ਮੰਗਦੇ ਫਿਰਦੇ ਨੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਠੱਗਾਂ ਤੋਂ ਬਚੋ। ਇਹ ਦੋਨੇ ਜੀ ਚਿੱਟੇ ਦੇ ਆਦੀ ਨੇ। ਪਿੰਡ ਇਹਨਾਂ ਦੇ ਵਿੱਚੋਂ ਮੈਂ ਪਤਾ ਕੀਤਾ, ਪਿੰਡ ਦੇ ਮੋਹਤਬਾਰ ਬੰਦਿਆਂ ਦਾ ਕਹਿਣਾ ਵੀ ਇਹ ਦੋਨੇ ਜਿਹੜੀ ਜੋੜੀ ਆ, ਦੋਨੇ ਜੋੜੀ ਘਰ ਵਾਲੀ ਤੇ ਘਰ ਵਾਲਾ ਦੋਨੇ ਹੀ ਚਿੱਟਾ ਪੀਂਦੇ ਨੇ। ਇਹ ਵੀਰੋ ਆਪਣੇ ਪਿੰਡਾਂ ਦੇ ਵਿੱਚ ਆਣ ਕੇ ਕਹਿ ਰਹੇ ਨੇ ਕਿ ਸਾਡੇ ਬੱਚੇ ਦਾ ਆਪਰੇਸ਼ਨ ਹੋਇਆ, ਉਹਦਾ ਆਪਰੇਸ਼ਨ ਹੋਣਾ, ਉਹਦੇ ਗੁਰਦੇ ਖਰਾਬ ਨੇ, 16 ਲੱਖ ਰੁਪਈਆ ਇੱਕ ਲੱਗਾ, ਅਸੀਂ ਸਾਰੀ ਘਰ ਦੀ ਜਾਇਦਾਦ ਵੇਚ ਕੇ ਉਹਦਾ ਆਪਰੇਸ਼ਨ ਕਰਾਇਆ ਤੇ 1,56,000 ਰੁਪਈਆ ਚਾਹੀਦਾ ਤੇ ਸਾਨੂੰ ਹੋਰ ਪੈਸੇ ਦਿੱਤੇ ਜਾਣ। ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੇ ਪਿੰਡ ਦੇ ਵਿੱਚ ਇਹ ਉਗਰਾਹੀ ਕਰ ਗਏ ਨੇ ਤੇ ਸਾਨੂੰ ਪਤਾ ਲੱਗਾ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਜਿਹੜੀਆਂ ਧਾਰਮਿਕ ਸੰਸਥਾਵਾਂ ਤੇ ਵੀ ਇਹ ਜਾ ਰਹੇ ਨੇ। ਇਹਨਾਂ ਤੋਂ ਬਚੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੀਰੇ ਦੇ ਇਲਾਕੇ ਦੇ ਵਿੱਚ, ਖਾਸ ਕਰਕੇ ਜੀਰੇ ਇਲਾਕੇ ਦੇ ਵਿੱਚ ਇਹ ਦੋਨੇ ਜੋੜੀ ਹਲੇ ਵੀ ਫਿਰ ਰਹੀ ਆ ਤੇ ਪੂਰੇ ਜੀਰੇ ਇਲਾਕੇ ਦੇ ਵਿੱਚ ਇਹ ਜੋੜੀ ਦਾ ਪਤਾ ਲੱਗਣਾ ਚਾਹੀਦਾ। ਮੈਂ ਦੁਬਾਰਾ ਫੋਟੋ ਫੇਰ ਦਿਖਾ ਦਿੰਨਾ। ਜਿਹੜੀ ਤੁਸੀਂ ਆਹ ਸਕਰੀਨ ਤੇ ਫੋਟੋ ਦੇਖ ਰਹੇ ਹੋ, ਇਹ ਠੱਗ ਨੇ, ਚੋਰ ਨੇ, ਇਹ ਚਿੱਟੇ ਦੇ ਆਦੀ ਨੇ। ਇਹ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਬੱਚੇ ਦੇ ਨਾਮ ਤੇ ਪੈਸੇ ਮੰਗ ਰਹੇ ਨੇ। ਇਹਨਾਂ ਦਾ ਕੋਈ ਬੱਚਾ ਦਾਖਲ ਨਹੀਂ ਹੈਗਾ, ਕੋਈ ਬੱਚਾ ਬਿਮਾਰ ਨਹੀਂ ਹੈਗਾ ਗਾ। ਸਾਰੇ ਇਹਦਾ ਬੱਚਾ ਜਿਹੜਾ ਉਹ ਸਕੂਲ ਜਾ ਰਿਹਾ। ਤੁਸੀਂ ਅੱਜ ਵੀ ਝਾੜੀ ਵਾਲੇ ਪਿੰਡ 'ਚੋਂ ਪਤਾ ਕਰ ਸਕਦੇ ਹੋ, ਜ਼ਿਲ੍ਹਾ ਫਰੀਦਕੋਟ ਆ, ਹਰਪ੍ਰੀਤ ਹੈਪੀ ਇਹਦਾ ਨਾਂ। ਤੇ ਦੋਨੇ ਜਿਹੜੀ ਜੋੜੀ ਆ ਇਹ ਚਿੱਟਾ ਲਾਉਂਦੀ ਆ। ਇਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪੈਸਾ ਨਾ ਦਿੱਤਾ ਜਾਵੇ। ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਹੈਲੋ। ਹਾਂਜੀ, ਪਿੰਡ ਝਾੜੀਵਾਲ ਤੋਂ ਸਰਪੰਚ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ, ਹਾਂਜੀ।
ਬਾਈ ਜੀ, ਮੈਂ ਜਗਸੀਰ ਢਿੱਲੋਂ ਗੱਲ ਕਰ ਰਿਹਾ ਜੀ, ਪ੍ਰੈਸ ਰਿਪੋਰਟਰ ਫਰੀਦਕੋਟ ਤੋਂ।
ਹਾਂ ਵੀਰੇ।
ਹਾਂਜੀ ਬਾਈ ਜੀ, ਇੱਕ ਨਾ ਤੁਹਾਡੇ ਪਿੰਡ ਦਾ ਕੋਈ ਜੋੜਾ ਤੇ ਕੋਈ ਨਸ਼ਾ ਨੁਸ਼ਾ ਕਰਨ ਦਾ ਆਦੀ, ਉਹ ਪਿੰਡਾਂ ਦੇ ਵਿੱਚ ਜਾ ਕੇ ਨਾ ਕੋਈ ਅਨਾਊਂਸਮੈਂਟ ਵਗੈਰਾ ਕਰਵਾਉਂਦਾ, ਕੀ ਹਾਲਾਤ ਆ ਜੀ ਉਹਨਾਂ ਦੇ?
ਉਹ ਯਾਰ ਨਸ਼ਾ ਪੱਤਾ ਜਿਹਾ ਕਰਦੇ ਨੇ ਭਰਾਵਾ, ਉਹ ਬਸ ਐਂ।
ਅੱਛਾ।
ਫਿਰਦੇ ਆ ਕਮਲਿਆਂ ਨੂੰ।
ਅੱਛਾ, ਕਾਫੀ ਮਤਲਬ ਕਿ ਟਾਈਮ ਤੋਂ ਉਹਨਾਂ ਦੇ।
ਡੈਥ ਹੋ ਗਈ ਜੀ, ਉਹ ਨਾਮ ਲੈ ਕੇ ਭੈਣ ਚੋਦ ਪੈਸੇ ਇਕੱਠਾ ਲਈ ਲੋਕਾਂ ਤੋਂ।
ਅੱਛਾ, ਤੇ ਤੁਹਾਡੇ ਵੱਲੋਂ ਬਈ ਕੋਈ ਸੈਂਟਰ ਸੂੰਟਰ ਦੇ ਵਿੱਚ ਕੋਈ ਕਰ ਦਿੰਦੇ ਉਪਰਾਲਾ ਉਹਦਾ ਯਾਰ, ਪਿੰਡਾਂ ਦੇ ਵਿੱਚ ਜਾ ਜਾ ਕੇ ਉਹ ਕਰਦੇ ਹਰ ਪਿੰਡ 'ਚ।
ਯਾਰ ਵੀਰੇ, ਆਖੇ ਲੱਗਣਗੇ ਤਾਂ ਫੇਰ ਹੀ ਆ, ਸੈਂਟਰ ਦਾ ਉਪਰਾਲਾ ਤਾਂ ਕਰ ਦਿਆਂਗੇ, ਮੰਨ ਲਓ ਖਰਚਾ ਨਹੀਂ ਨਾ ਕਿਸੇ ਨੇ ਦੇਣਾ ਸੈਂਟਰ ਦਾ।
ਹਾਂ, ਉਹ ਤਾਂ ਹੈਗਾ ਜੀ। ਹਾਂਜੀ।
ਮੰਨ ਲਓ 15 ਤੋਂ 17, 20 ਹਜ਼ਾਰ ਰੁਪਇਆ ਲੈਣਗੇ ਮਹੀਨੇ ਦਾ ਸੈਂਟਰ ਵਾਲੇ।
ਜੀ ਜੀ।
ਕਿੱਥੋਂ ਭਰ ਦਿਆਂਗੇ ਬਾਈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ, ਮੈਂ ਕਿਹਾ ਤੁਹਾਡੇ ਤੋਂ ਜਾਣਕਾਰੀ ਲੈਣੀ ਸੀਗੀ।
ਹਾਂ ਹਾਂ।
ਚਲੋ ਠੀਕ ਆ ਜੀ, ਮਿਹਰਬਾਨੀ।
ਠੀਕ ਹੈ ਵੀਰੇ, ਠੀਕ ਹੈ।